Looking beautiful in Punjabi attire, phulkari.
ਨਹੀਂ, ਉਹ ਇਹ ਮੇਰਾ ਪੈਸ਼ਨ ਹੈ, ਮੈਂ ਇੱਦਾਂ ਹੀ ਰਹਿੰਦੀ।
ਬਹੁਤ ਘੱਟ ਕਲਾਕਾਰ ਨੇ ਜਿਨ੍ਹਾਂ ਨੂੰ ਆਪਾਂ ਦੇਖਦੇ ਹਾਂ ਸਿਰ ਤੇ ਚੁੰਨੀ ਜਿਹੜੇ ਲੈ ਕੇ ਤੁਰਦੇ ਨੇ ਹਮੇਸ਼ਾ, ਬਟ ਐਵਰੀ ਇੰਟਰਵਿਊ, ਹਰ ਕਿਸੇ ਇਵੈਂਟ ਫੰਕਸ਼ਨ ਤੇ ਤੁਸੀਂ ਐਂ ਹੀ ਰਹਿੰਦੇ ਹੋ।
ਮੈਂ I feel like that, ਦਿਲ ਦੀ ਗੱਲ ਹੈ।
ਇਹ phulkari, ਇਹ ਫੁੰਮਨ, ਇਹ ਸਾਰਾ ਤੁਹਾਡਾ ਖੁਦ ਦਾ ਡਿਜ਼ਾਈਨ ਹੈ?
ਇਹ ਮੈਂ ਆਪ ਹੀ ਲਾਏ ਹੋਏ ਆ ਸਾਰੇ ਫੰਮਣ ਫੰਮਣ ਇਹ ਸਾਰੇ ਲਿਆ ਕੇ।
ਜੀ। ਇਹ ਵਾਲੀ phulkari ਜਿਹੜੀ ਹੈ, ਇਹ ਵੀ ਹੈਂਡਮੇਡ?
ਇਹ ਹੈਂਡਮੇਡ, ਹੱਥ ਦੀ ਕੱਢੀ ਹੋਈ, ਦੇਖ ਲਓ, ਚੈੱਕ ਕਰੋ।
ਇਹ ਤੋਪੇ ਜਿਹੜੇ ਹੱਥ ਨਾਲ ਕ੍ਰੀਏਟ ਕੀਤੇ।
ਹਾਂ, ਹੱਥ ਨਾਲ ਕੱਢੇ ਹੋਏ, ਸਾਰੇ ਹੈਂਡਮੇਡ ਆ। ਹਾਂ, ਲੱਕ ਹਾਂ,
Beautiful. Okay, so what else I can see is your this. ਇਹ ਕੀ ਹੈ?
ਇੱਧਰ ਵੀ ਹੈ, ਉੱਧਰ ਵੀ, ਹੋਰ ਕੋਈ ਸੋਨਾ ਪਾਉਣ ਦੀ ਲੋੜ ਨਹੀਂ ਆ ਦੇਖੋ।
ਬਟ ਅਸੈਸਰੀ ਲਵਰ ਤਾਂ ਹੋ, ਉਹ ਮੈਂ ਤੁਹਾਡੀਆਂ ਫਿੰਗਰਸ 'ਤੇ ਦੇਖ ਸਕਦੀ ਹਾਂ।
ਨਹੀਂ, ਅਸੈਸਰੀ ਤਾਂ ਮੇਰੇ ਕੋਲ ਜੁਐਲਰੀ ਜਿੰਨੀ ਮੇਰੇ ਕੋਲੇ ਕਿਸੇ ਕੋਲੇ ਹੋਣੀ ਨਹੀਂ। ਹਰ ਤਰ੍ਹਾਂ ਦੀ ਜੁਐਲਰੀ, Folk ਹਾਰ, ਰਾਣੀ ਹਾਰ ਤੋਂ ਲੈ ਕੇ ਓਰੀਜਨਲ ਚ
ਇਹ ਤੁਸੀਂ ਸਿਰਫ ਤੁਹਾਡੀ ਖੁਦ ਦੀ collection ਹੈ ਜਿਹੜੀ ਤੁਸੀਂ ਪਾਉਂਦੇ ਹੋ?
ਮੇਰੀ ਖੁਦ ਦੀ collection ਹੈ, ਪਾਉਣੀ ਹੈ ਜਿਹੜੀ ਮੈਂ। ਹਾਂ, ਮੇਰੇ ਕੋਲ 100 150 phulkari ਹੈ ਅਪਰੋਕਸੀਮੇਟਲੀ।
ਅੱਛਾ, ਐਂਡ ਇਹ ਊੜੇ ਅੜੇ ਵਾਲਾ
ਊੜੇ ਆੜੇ ਵਾਲਾ ਮੈਂ ਪ੍ਰਿੰਟ ਕਰਾਇਆ, ਸੂਟ ਵੀ ਊੜੇ ਆੜੇ ਵਾਲੇ ਪਏ ਹੋਣੇ ਇੱਥੇ, ਬਹੁਤ ਕੁਛ ਹੈ। ਇਹਦਾ ਵੀ ਤੁਹਾਨੂੰ ਲੱਭੂਗਾ ਨਹੀਂ ਡਿਜ਼ਾਈਨ ਆ ਦੇਖੋ।
ਕਿੰਨੀ ਮੈਕਸਿਮਮ collection ਹੋਏਗੀ?
ਤੁਹਾਥੋਂ ਅੱਜ ਤਾਂ ਨਹੀਂ ਕਵਰ ਹੋਣੀ, 2 ਕੁ ਦਿਨ ਲੱਗਣਗੇ, ਬਹੁਤ ਕੁਛ ਹੈ, ਬਹੁਤ ਕੁਛ ਹੈ।
ਸੋ ਆਈ ਮੇਕਅਪ ਦੇ ਸ਼ੌਕੀਨ ਹੋ ਸ਼ੁਰੂ ਤੋਂ?
ਆਈ ਮੇਕਅਪ ਦੀ ਸ਼ੁਰੂ ਤੋਂ ਸ਼ੌਕੀਨ ਆ ਮੈਂ।
ਬ੍ਰਾਂਡ ਕੌਸ਼ੀਅਸ ਹੋ ਕਿ ਇਸ ਬ੍ਰਾਂਡ ਦਾ ਹੀ ਲਾਈਨਰ ਆਣਾ ਚਾਹੀਦਾ, ਇਸ ਬ੍ਰਾਂਡ ਦਾ ਮਸਕਾਰਾ ਆਣਾ ਚਾਹੀਦਾ?
ਨਹੀਂ, ਵੇਖੋ, ਮੈਂ ਜਿਵੇਂ ਮੈਕ ਦੇ ਪ੍ਰੋਡਕਟ ਹੀ ਮੇਰੇ ਦੇਖ ਲਓ ਤੁਸੀਂ, ਅੰਦਰ ਸਾਰੇ ਉਹੀ ਪਏ ਆ।
ਓਕੇ,
ਇਹ ਇਸ ਲਈ ਨਹੀਂ ਕਿ ਇਹ ਮੈਕ ਹੈ, ਇਸ ਲਈ ਕਿ ਮੈਨੂੰ ਸੂਟ ਕਰਦਾ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਮੇਰਾ ਖਿਆਲ ਹੈ ਕੋਈ ਜੱਟ ਪ੍ਰੋਡਕਟ ਹੋਵੇ ਮੈਂ ਉਹ ਵੀ ਲੈ ਲੂੰਗੀ, ਹੈ ਨਾ, ਸੁੱਖੀ ਪ੍ਰੋਡਕਟ ਹੋਵੇ ਉਹ ਵੀ ਲੈ ਲੂੰਗੀ, ਹੈ ਨਾ, ਜੈਜ਼ੀ ਬੀ ਪ੍ਰੋਡਕਟ ਹੋਵੇ ਉਹ ਵੀ ਲੈ ਲੂੰਗੀ, ਹੈ ਨਾ, ਜਿਹੜਾ ਚੰਗਾ ਹੋਵੇ।
ਸੂਟ ਕਰਦਾ ਹੈ ਜੀ। ਸੋਚਿਆ ਨਹੀਂ ਤੁਸੀਂ ਸੱਚ? ਜੈਜ਼ੀ ਬੀ ਪ੍ਰੋਡਕਟ ਤੁਸੀਂ ਕਿਵੇਂ ਲਓਗੇ? ਉਹਨਾਂ ਦੇ ਤਾਂ ਬਹੁਤ ਹੀ ਬੜੇ ਅਤਰੰਗੀ ਜੇ collection ਹੈ ਨਾ, ਆਪਣੇ ਰੰਗ।
ਜੈਜ਼ੀ ਦੇ ਆਪਦੇ ਰੰਗ ਹੈ, ਵਧੀਆ। ਜੈਜ਼ੀ ਮੇਰਾ ਭਰਾ ਹੈ, ਹਾਂ, ਅਸੀਂ ਬਹੁਤ ਵਾਰੀ ਇਕੱਠੇ ਹੁੰਦੇ ਹਾਂ।
ਯੈਸ, ਰਾਈਟ,
ਉਹ ਵਧੀਆ, ਉਹ ਵਧੀਆ ਕਿਉਂਕਿ ਮਾਡਰਨ ਵੀ ਆ ਤੇ ਉਹ ਪੱਗ ਵੀ ਬੰਨ੍ਹ ਲੈਂਦਾ।
ਰਾਈਟ
ਉਹ ਕਈ ਵਾਰੀ ਤਾਂ ਪਾ ਕੇ ਫਿਰ ਵਾਲ ਜੇ ਖਿਲਾਰ ਕੇ ਜਿਹੜੇ ਤਾਰੇ ਤਾਣੇ, ਉਹ ਵੀ ਚੰਗਾ ਲੱਗਦਾ, ਐਂ ਐਂ ਕਰਦਾ ਤੇ ਪਰ ਫਿਰ ਜਦੋਂ ਪੱਗ ਬੰਨ੍ਹ ਕੇ ਕੁਲਦੀਪ ਮਾਣਕ ਦੇ ਗੀਤ ਗਾਉਂਦਾ, ਉਹ ਵੀ ਮੇਰਾ ਭਰਾ ਬੱਲੇ ਬੱਲੇ ਕਰਾ ਦਿੰਦਾ।
<laughs> ਜੀ। ਵਾਓ। ਤਿੰਨ ਫਿਟਨੈਸ ਪੁਆਇੰਟ ਮੰਤਰਾ ਤੁਹਾਡੀ ਜ਼ਿੰਦਗੀ ਦੇ ਕੀ ਹੈ ਜਿਹੜੇ ਤੁਸੀਂ ਫੋਲੋ ਕਰਦੇ ਕਰਦੇ ਹੋ, ਬਿਊਟੀ ਲਈ ਵੀ ਤੇ ਹੈਲਥ ਲਈ ਵੀ?
ਸੱਚੀ ਕਹਿਣੀ ਹੈ, ਮੈਂ ਕੁਛ ਨਹੀਂ ਖਾਂਦੀ ਬਾਹਰਲਾ, ਕੱਖ ਨਹੀਂ, ਫਰੂਟ ਤੋਂ ਬਿਨਾਂ। ਜ਼ਿਆਦਾ ਮੈਂ ਫਰੂਟ ਖਾਂਦੀ। ਦੂਜੀ ਗੱਲ ਵੀ ਇੱਕ ਇੱਕ ਘੰਟੇ ਬਾਅਦ ਖਾ ਲਓ, ਥੋੜ੍ਹਾ ਖਾਓ।
ਓਕੇ
ਹਰ ਤਰ੍ਹਾਂ ਦਾ ਅਚਾਰ ਖਾਂਦੀ ਹਾਂ, ਕੋਈ ਗਲੇ 'ਤੇ ਅਸਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜਿਵੇਂ ਸਰਦੂਲ ਸਿਕੰਦਰ ਕਹਿੰਦਾ ਹੁੰਦਾ ਸੀ ਕਿ ਜੱਟਾਂ ਦਾ ਗਲਾ, ਕਹਿੰਦਾ ਤੁਹਾਡੇ 'ਤੇ ਕੋਈ ਅਸਰ ਨਹੀਂ ਹੁੰਦਾ ਭੈਣ ਜੀ, ਕਹਿੰਦਾ।
<laughs>
ਮੈਂ ਕਿਹਾ ਐਂ ਹੀ ਹੈ ਵੀ ਸਾਡੇ 'ਤੇ ਕੋਈ ਅਸਰ ਨਹੀਂ, ਹੈ ਨਾ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਬੱਲ ਕੀ ਆ? ਵਧੀਆ ਵਧੀਆ।
ਬਿਲਕੁਲ, Thank you, thank you.
ਲਓ ਜੀ, ਪਹਿਲਾਂ ਤਾਂ welcome ਕਰੀਏ ਤੁਹਾਡਾ।
ਬਹੁਤ ਬਹੁਤ ਸੋਹਣੀ phulkari ਹੈ। Thank you so much, thank you. So lifestyle ਦੀ ਜੇਕਰ ਆਪਾਂ ਗੱਲ ਕਰੀਏ ਤੇ ਅੱਜ ਅਸੀਂ ਤੁਹਾਨੂੰ ਦਿਖਾਣੇ ਆ ਉਹਨਾਂ ਦਾ ਲਾਈਫ ਸਟਾਈਲ, ਉਹਨਾਂ ਦੀ collection ਜਿਹੜੇ ਆਲਵੇਜ਼ ਕਲਚਰ ਨੂੰ ਪ੍ਰਮੋਟ ਕਰਦੇ ਆ। ਆਪਾਂ ਕਹਿ ਸਕਦੇ ਹਾਂ ਸਾਡੇ ਪੰਜਾਬ ਦੇ ਕਲਚਰ ਆਈਕਨ ਨੇ ਜੀ। ਬਿਲਕੁਲ, sukhi brar ਜੀ, ਜਿਹੜੇ ਹਮੇਸ਼ਾ ਆਊਟਸਪੋਕਨ ਹੋ ਕੇ ਸੱਚ ਨੂੰ ਸਾਹਮਣੇ ਰੱਖਣ ਤੋਂ ਕਦੀ ਕਤਰਾਉਂਦੇ ਨਹੀਂ, ਡਰਦੇ ਨਹੀਂ ਔਰ ਸਾਰਿਆਂ ਲਈ ਇੱਕ ਇਨਸਪੀਰੇਸ਼ਨ ਦੀ ਮਿਸਾਲ ਬਣਦੇ ਨੇ, ਖਾਸ ਉਹਨਾਂ ਕੁੜੀਆਂ ਲਈ ਜਿਹੜੇ ਆਲਵੇਜ਼ ਕਹਿਣ ਤੋਂ ਕਤਰਾਉਂਦੀਆਂ ਨੇ, ਲੇਕਿਨ ਅੱਜ ਉਹਨਾਂ ਦੀ ਗੱਲਬਾਤ ਤੋਂ ਅਲਾਇਦਾ ਆਪਾਂ ਉਹਨਾਂ ਦੇ collection ਵੇਖਾਂਗੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਕਲਚਰ ਨੂੰ ਇੰਨਾ ਪਿਆਰ ਕਰਦੇ ਨੇ ਕਿ ਹਰ ਕੰਮ ਖੁਦ ਕਰਦੇ ਨੇ। ਸੋ ਸਭ ਤੋਂ ਪਹਿਲੇ ਸ਼ੁਕਰਗੁਜ਼ਾਰ ਹਾਂ ਮੈਂ, ਉਹਨਾਂ ਨੇ ਮੈਨੂੰ ਬੜੀ ਸੋਹਣੀ phulkari ਦਿੱਤੀ ਹੈ ਤੇ ਉਹਨਾਂ ਦੀ phulkari collection ਆਪਾਂ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ। ਔਰ ਵੈਸੇ ਵੀ ਤੁਸੀਂ ਇਹ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਦੇ ਘਰ ਦੇ ਕੋਨੇ-ਕੋਨੇ ਦੇ ਵਿੱਚ ਕਲਚਰ ਕਿਸ ਤਰੀਕੇ ਦੇ ਨਾਲ ਸਮਾਇਆ ਹੋਇਆ। So let's come inside and we'll check ਕਿ ਕਿੱਦਾਂ ਦੀ collection ਉਹਨਾਂ ਨੇ ਰੱਖੀ ਹੋਈ ਹੈ। ਸੋ ਲਾਈਫ ਸਟਾਈਲ ਦੀ ਜਦੋਂ ਵੀ ਗੱਲ ਆਉਂਦੀ ਹੈ, ਅਸੀਂ ਗੱਲ ਕਰਦੇ ਹਾਂ ਪਹਿਰਾਵੇ ਦੀ, ਫਿਟਨੈਸ ਦੀ, ਹਾਰ ਸ਼ਿੰਗਾਰ ਦੀ, ਲੇਕਿਨ ਮੈਨੂੰ ਲੱਗਦਾ ਕਿ ਅਸੀਂ ਹਮੇਸ਼ਾ ਆਈਕਨ ਮੰਨਦੇ ਹਾਂ ਜਿਹੜੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਪਣੇ ਆਪ ਨੂੰ ਸਟਾਈਲ ਆਈਕਨ ਬਣਾ ਕੇ ਰਿਪਰੈਜ਼ੈਂਟ ਕਰ ਰਹੇ ਹੈ। ਬਟ ਮੈਨੂੰ ਬਹੁਤ ਮਜ਼ਾ ਆਉਂਦਾ ਜਦੋਂ ਉਹਨਾਂ ਦੇ ਲਾਈਫ ਸਟਾਈਲ ਦੀ ਗੱਲ ਹੁੰਦੀ ਹੈ ਜਿਨ੍ਹਾਂ ਨੇ ਦਹਾਕੇ ਹੰਡਾਏ ਹੁੰਦੇ ਨੇ। ਸੋ ਅੱਜ ਸਾਡੇ ਨਾਲ ਨੇ ਉਹ ਜਿਨ੍ਹਾਂ ਨੇ ਦਹਾਕੇ ਵੀ ਹੰਡਾਏ ਨੇ, ਲੇਕਿਨ ਅੱਜ ਵੀ ਆਪਣੀ ਫਿਟਨੈਸ ਨੂੰ, ਆਪਣੀ ਪਰਸਨੈਲਿਟੀ ਨੂੰ, ਆਪਣੇ ਸ਼ਿੰਗਾਰ ਨੂੰ ਤੇ ਆਪਣੀ ਵਿਰਾਸਤ ਸੱਭਿਆਚਾਰ ਵਾਲੇ ਪਹਿਰਾਵੇ ਨੂੰ ਬਹੁਤ ਸੋਹਣੇ ਤਰੀਕੇ ਨਾਲ ਕੈਰੀ ਫਾਰਵਰਡ ਕੀਤਾ ਹੋਇਆ। ਸੋ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
Thank you, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਹਮੇਸ਼ਾ।
Looking beautiful in Punjabi attire, phulkari.
ਨਹੀਂ, ਉਹ ਇਹ ਮੇਰਾ ਪੈਸ਼ਨ ਹੈ, ਮੈਂ ਇੱਦਾਂ ਹੀ ਰਹਿੰਦੀ ਹਾਂ।
ਆਲਵੇਜ਼.
ਯੈਸ, ਹਮੇਸ਼ਾ ਬਾਹਰ ਵੀ ਜਾਵਾਂ, ਕਿਤੇ ਵੀ ਜਾਵਾਂ, ਮੇਰੇ phulkari ਲਈ ਹੁੰਦੀ ਉੱਤੇ ਆਲਵੇਜ਼।
ਓਕੇ, ਬਹੁਤ ਘੱਟ ਕਲਾਕਾਰ ਨੇ ਜਿਨ੍ਹਾਂ ਨੂੰ ਆਪਾਂ ਦੇਖਦੇ ਹਾਂ ਸਿਰ ਤੇ ਚੁੰਨੀ ਜਿਹੜੇ ਲੈ ਕੇ ਤੁਰਦੇ ਨੇ ਹਮੇਸ਼ਾ, ਬਟ ਐਵਰੀ ਇੰਟਰਵਿਊ, ਹਰ ਕਿਸੇ ਇਵੈਂਟ ਫੰਕਸ਼ਨ ਤੇ ਤੁਸੀਂ ਐਂ ਹੀ ਰਹਿੰਦੇ ਹੋ।
ਨਹੀਂ, ਮੈਨੂੰ ਚੰਗਾ ਲੱਗਦਾ। ਮੈਂ ਰਾਜੇ ਉਹਨਾਂ ਨੂੰ ਨਿੰਦਦੀ ਨਹੀਂ ਜਿਹੜੀਆਂ ਕੁੜੀਆਂ ਚੁੰਨੀ ਨਹੀਂ ਲੈਂਦੀਆਂ, ਪਰ ਮੈਨੂੰ ਚੁੰਨੀ ਲੈਣਾ ਚੰਗਾ ਲੱਗਦਾ।
ਜੀ।
ਮੈਨੂੰ ਚੁੰਨੀ ਲੈ ਕੇ ਲੱਗਦਾ ਵੀ ਮੇਰੇ ਤੇ ਸਾਰੇ ਹੀ ਪੀਰ ਪੈਗੰਬਰ, ਗੁਰੂ ਪੀਰ, ਜਿਵੇਂ ਸਾਰੇ, ਜਿਵੇਂ ਮੈਨੂੰ ਲੱਗਦਾ ਮੇਰੀ ਚੁੰਨੀ ਦੇ ਨਾਲ ਮੈਨੂੰ ਤੇ ਛਾਂ ਦੇ ਰਹੀ ਹੈ ਨਾ।
ਓਕੇ,
ਮੈਂ I feel like that, ਦਿਲ ਦੀ ਗੱਲ ਹੈ, ਮੈਨੂੰ ਲੱਗਦਾ ਹਾਂ।
ਆਲਰਾਈਟ। ਸੋ ਹਾਰ ਸ਼ਿੰਗਾਰ ਦੀ ਗੱਲ ਕਰਾਂਗੇ ਥੋੜੀ ਜਿਹੀ, ਤੁਹਾਡੀ ਜਿੰਨੀ ਕੁ collection ਬਾਹਰ ਪਈ ਹੈ, ਕਿਉਂਕਿ ਆਬਵੀਅਸਲੀ ਘਰੇ ਅਸੀਂ ਸੰਭਾਲ ਕੇ ਰੱਖਦੇ ਹਾਂ ਸਾਰਾ ਕੁਝ, ਜਿੰਨੀ ਕੁ ਬਾਹਰ ਪਈ ਹੈ ਉਹ ਵੀ ਵਿਖਾਵਾਂਗੇ। ਬਟ ਮੈਂ ਗੱਲ ਕਰਨਾ ਚਾਹਾਂਗੀ, ਤੁਸੀਂ ਬਹੁਤ ਹੀ ਨੋ ਮੇਕਅਪ ਲੁੱਕ ਰੱਖੀ ਹੋਈ ਹੈ, ਜਿਸ ਦੇ ਵਿੱਚ ਤੁਹਾਡਾ ਲਾਈਨਰ ਮੈਨੂੰ ਹਲਕਾ ਜਿਹਾ ਨਜ਼ਰ ਆ ਰਿਹਾ ਐਂਡ ਕੱਜਲ। ਸੋ ਆਈ ਮੇਕਅਪ ਦੇ ਸ਼ੌਕੀਨ ਹੋ ਸ਼ੁਰੂ ਤੋਂ?
ਆਈ ਮੇਕਅਪ ਦੀ ਸ਼ੁਰੂ ਤੋਂ ਸ਼ੌਕੀਨ ਆ ਮੈਂ। ਥੋੜ੍ਹਾ ਜਿਹਾ ਥੋੜ੍ਹਾ ਹੀ ਕਰਦੀ ਹਾਂ, ਮੇਰਾ ਬਾਹਲਾ ਨਹੀਂ ਮੈਂ ਕਰਦੀ, ਜਿੰਨਾ ਕੁ ਮਤਲਬ ਲਾਈਕ ਚੰਗਾ ਲੱਗੇ ਆਪਣੀ ਏਜ ਮੁਤਾਬਕ, ਆਪਣੀ ਇਮੇਜ ਮੁਤਾਬਕ। ਹੁਣ ਕਈ ਓਵਰ ਮੇਕਅਪ ਵੀ ਨਹੀਂ ਹੈ ਨਾ, ਥੋੜ੍ਹਾ ਥੋੜ੍ਹਾ ਤਾਂ ਸਾਨੂੰ ਟੀਵੀ 'ਤੇ ਆਉਣਾ ਹੁੰਦਾ, ਥੋੜ੍ਹਾ ਥੋੜ੍ਹਾ ਤਾਂ ਕਰਨਾ ਪੈਂਦਾ, ਮੇਕਅਪ ਕਰਨਾ ਵੀ ਚਾਹੀਦਾ।
ਜੀ। ਬ੍ਰਾਂਡ ਕੌਨਸ਼ੀਅਸ ਹੋ?
ਹਾਂਜੀ,
ਬ੍ਰਾਂਡ ਕੌਨਸ਼ੀਅਸ ਹੋ ਕਿ ਇਸ ਬ੍ਰਾਂਡ ਦਾ ਹੀ ਲਾਈਨਰ ਆਉਣਾ ਚਾਹੀਦਾ, ਇਸ ਬ੍ਰਾਂਡ ਦਾ ਮਸਕਾਰਾ ਆਉਣਾ ਚਾਹੀਦਾ?
ਨਹੀਂ ਵੇਖੋ, ਮੈਂ ਬ੍ਰਾਂਡ ਕੌਸ਼ੀਅਸ ਤਾਂ ਹੈਗੀ ਆ, ਮੈਂ ਮੈਕ ਦੇ ਪ੍ਰੋਡਕਟ ਯੂਜ਼ ਕਰਦੀ ਹਾਂ, ਕਿਉਂਕਿ ਉਹਦੇ ਨਾਲ ਇਹ ਤੁਹਾਡੀ ਸਕਿਨ ਨਹੀਂ ਖਰਾਬ ਹੁੰਦੀ।
ਵਾਓ। ਜੀ।
ਜਿਵੇਂ ਮੈਕ ਦੇ ਪ੍ਰੋਡਕਟ ਹੀ ਮੇਰੇ ਦੇਖ ਲਓ ਤੁਸੀਂ, ਅੰਦਰ ਸਾਰੇ ਉਹੀ ਪਏ ਆ।
ਓਕੇ,
ਇਹ ਇਸ ਲਈ ਨਹੀਂ ਕਿ ਇਹ ਮੈਕ ਹੈ, ਇਸ ਲਈ ਕਿ ਮੈਨੂੰ ਸੂਟ ਕਰਦਾ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਮੇਰਾ ਖਿਆਲ ਹੈ ਕੋਈ ਜੱਟ ਪ੍ਰੋਡਕਟ ਹੋਵੇ ਮੈਂ ਉਹ ਵੀ ਲੈ ਲੂੰਗੀ, ਹੈ ਨਾ, ਸੁੱਖੀ ਪ੍ਰੋਡਕਟ ਹੋਵੇ ਉਹ ਵੀ ਲੈ ਲੂੰਗੀ, ਹੈ ਨਾ, ਜੈਜ਼ੀ ਬੀ ਪ੍ਰੋਡਕਟ ਹੋਵੇ ਉਹ ਵੀ ਲੈ ਲੂੰਗੀ, ਹੈ ਨਾ, ਜਿਹੜਾ ਚੰਗਾ ਹੋਵੇ।
ਸੂਟ ਕਰਦਾ ਹੈ। ਜੀ। ਸੋਚਿਆ ਨਹੀਂ ਤੁਸੀਂ ਸੱਚ? ਜੀ।
ਹਾਂ, ਉਹ ਫਰਕ ਪੈਂਦਾ, ਜਿਹੜੀਆਂ ਚੰਗੀਆਂ ਕੰਪਨੀਆਂ ਰਿਪਿਊਟਡ ਕੁਛ ਹੈਗੀਆਂ ਇਹਨਾਂ ਦੇ।
ਜੈਜ਼ੀ ਬੀ ਪ੍ਰੋਡਕਟ ਤੁਸੀਂ ਕਿਵੇਂ ਲਓਗੇ? ਉਹਨਾਂ ਦੇ ਤਾਂ ਬਹੁਤ ਹੀ ਬੜੇ ਅਤਰੰਗੀ ਜੇ collection ਹੈ ਨਾ, ਆਪਣੇ ਰੰਗ।
ਜੈਜ਼ੀ ਦੇ ਆਪਦੇ ਰੰਗ ਹੈ, ਵਧੀਆ। ਜੈਜ਼ੀ ਮੇਰਾ ਭਰਾ ਹੈ, ਹਾਂ, ਅਸੀਂ ਬਹੁਤ ਵਾਰੀ ਇਕੱਠੇ ਹੁੰਦੇ ਹਾਂ, ਉਹ ਵਧੀਆ, ਉਹ ਵਧੀਆ, ਕਿਉਂਕਿ ਮਾਡਰਨ ਵੀ ਆ ਤੇ ਉਹ ਪੱਗ ਵੀ ਬੰਨ੍ਹ ਲੈਂਦਾ।
ਯੈਸ, ਰਾਈਟ। ਹੂੰ ਜੀ, ਰਾਈਟ।
ਉਹ ਕਈ ਵਾਰੀ ਤਾਂ ਪਾ ਕੇ ਫਿਰ ਵਾਲ ਜੇ ਖਿਲਾਰ ਕੇ ਜਿਹੜੇ ਸਾਰੇ ਤਾਣੇ, ਉਹ ਵੀ ਚੰਗਾ ਲੱਗਦਾ, ਐਂ ਐਂ ਕਰਦਾ।
<laughs> ਜੀ।
ਤੇ ਪਰ ਫਿਰ ਜਦੋਂ ਪੱਗ ਬੰਨ੍ਹ ਕੇ ਕੁਲਦੀਪ ਮਾਣਕ ਦੇ ਗੀਤ ਗਾਉਂਦਾ, ਉਹਦੇ ਮੇਰਾ ਭਰਾ ਬੱਲੇ ਬੱਲੇ ਕਰਾ ਦਿੰਦਾ, ਤੇ ਚੰਗੀ ਗੱਲ ਹੈ।
ਵਾਓ, ਬਿਊਟ ਚੰਗੀ ਗੱਲ ਹੈ, ਰਾਈਟ।
ਹਾਂ, ਨਹੀਂ, that's I appreciate that.
ਇਹ phulkari, ਇਹ ਫੁੰਮਨ, ਇਹ ਸਾਰਾ ਤੁਹਾਡਾ ਖੁਦ ਦਾ ਡਿਜ਼ਾਈਨ ਹੈ?
ਇਹ ਮੈਂ ਆਪ ਹੀ ਲਾਏ ਹੋਏ ਆ ਸਾਰੇ ਫੰਮਣ ਫੰਮਣ ਇਹ ਸਾਰੇ ਲਿਆ ਕੇ।
ਜੀ।
ਔਖਾ ਕੰਮ ਨਹੀਂ ਹੈਗਾ ਬੱਚੇ, ਘੰਟਾ ਵੀ ਨਹੀਂ ਲੱਗਦਾ ਜੇ ਤੁਸੀਂ ਆਪ ਡਿਜ਼ਾਈਨਿੰਗ ਕਰੋ।
ਓਕੇ, ਇਹ ਵਾਲੀ phulkari ਜਿਹੜੀ ਹੈ, ਇਹ ਵੀ ਹੈਂਡਮੇਡ ਹੈ?
ਤੁਹਾਨੂੰ ਇਹ ਹੈਂਡਮੇਡ, ਹੱਥ ਦੀ ਕੱਢੀ ਹੋਈ, ਦੇਖ ਲਓ, ਚੈੱਕ ਕਰੋ।
ਇਹ ਤੋਪੇ ਜਿਹੜੇ ਹੱਥ ਨਾਲ ਹੀ ਕ੍ਰੀਏਟ ਕੀਤੇ ਕਿ beautiful.
ਹਾਂ, ਹੱਥ ਨਾਲ ਕੱਢੇ ਹੋਏ ਸਾਰੇ, ਹੈਂਡਮੇਡ ਆ। ਹਾਂ, ਲੱਕ ਹਾਂ,
Okay, so what else I can see is your this, ਇਹ ਕੀ ਹੈ?
ਇਹ ਤਾਂ ਗੁਰੂ ਜੀ ਦਾ,
ਓਕੇ, ਇਹ ਉਹਨਾਂ ਦੀ ਬਲੇਸਿੰਗ ਨਾਲ ਰੱਖੀ ਹੋਈ ਹੈ।
ਗੁਰੂ ਜੀ ਦੀ ਬਲੇਸਿੰਗ ਹਮੇਸ਼ਾ। ਵੇਖੋ, ਇੱਧਰ ਵੀ ਹੈ, ਉੱਧਰ ਵੀ, ਹੋਰ ਕੋਈ ਸੋਨਾ ਪਾਉਣ ਦੀ ਲੋੜ ਨਹੀਂ। ਆ ਦੇਖੋ, ਇਹ ਮੈਂ ਨਾਲ ਰੱਖਦੀ ਹਾਂ।
ਬਟ ਅਸੈਸਰੀ ਲਵਰ ਤਾਂ ਹੋ, ਉਹ ਮੈਂ ਤੁਹਾਡੀਆਂ ਫਿੰਗਰਸ 'ਚ ਦੇਖ ਸਕਦੀ ਹਾਂ।
ਨਹੀਂ, ਅਸੈਸਰੀ ਤਾਂ ਮੇਰੇ ਕੋਲ ਜੁਐਲਰੀ ਜਿੰਨੀ ਮੇਰੇ ਕੋਲੇ ਕਿਸੇ ਕੋਲੇ ਹੋਣੀ ਨਹੀਂ। ਹਰ ਤਰ੍ਹਾਂ ਦੀ ਜੁਐਲਰੀ, Folk ਹਾਰ, ਰਾਣੀ ਹਾਰ ਤੋਂ ਲੈ ਕੇ ਓਰੀਜਨਲ 'ਚ ਸਭ ਕੁਝ ਰੱਖਿਆ ਮੈਂ।
ਓਕੇ, ਕਦੋਂ?
ਪਰ ਮੈਂ ਪਾਉਂਦੀ ਓਰੀਜਨਲ ਆ। ਜਦੋਂ ਹੁਣ ਪਾਉਣੋਂ ਹਟ ਗਈ ਹੁਣ, ਕਿਉਂਕਿ ਫਿਰ ਇਕੱਲੀ ਹੁੰਨੀ ਆ, ਬੱਚੇ ਮੇਰੇ ਬਾਹਰ ਹੈ, ਕਾਫੀ ਸਮਾਨ ਮੈਂ ਬੱਚਿਆਂ ਨੂੰ ਦੇ ਆਈ। ਇੱਥੇ ਇੱਕ ਦੋ ਵਾਰੀ ਚੋਰੀ ਚੂਰੀ ਹੋ ਜਾਂਦੀ ਜਿਵੇਂ ਆਪਾਂ ਪ੍ਰੋਗਰਾਮਾਂ 'ਤੇ ਜਾਂਦੀ ਹਾਂ, ਹੈ ਨਾ।
ਜੀ।
ਪਰ ਮੇਰੇ ਕੋਲ ਫਿਰ ਵੀ ਕਾਫੀ ਸਾਰੀ ਜੁਐਲਰੀ ਹੈਗੀ ਹੈ ਜਿਹੜੀ ਕਲਚਰ ਨਾਲ ਜੁੜੀ ਹੈ, ਪਟਿਆਲੇ ਲਈ ਹੈ ਮੈਂ।
ਜੀ।
ਥੋੜ੍ਹਾ ਜਿਹਾ ਆਰਟੀਫਿਸ਼ੀਅਲ ਜੁਐਲਰੀ ਵੀ ਆਪਾਂ ਸਾਰੇ ਕਲਚਰਲ ਰੱਖੇ। ਜਦੋਂ ਮੈਂ ਮੇਲਿਆਂ 'ਤੇ ਜਾਂਦੀ ਹਾਂ ਤਾਂ ਮੇਰੇ ਸਿੰਘ ਤਵੀਤ 'ਤੇ ਉਹ ਪਾਇਆ ਹੁੰਦਾ ਸਾਰਾ ਕੁਛ।
ਕਿਆ
ਜੈਸਾ ਜੈਸਾ ਮਾਹੌਲ ਹੋ, ਹਮ ਵੈਸੀ ਗਜ਼ਲ ਕਹਤੇ ਹੈ।
ਓਕੇ।
ਕਿਤੇ ਗੁਰੂ ਜੀ ਦੇ ਜਾਵਾਂ ਹੋਰ ਡਰੈਸ ਹੁੰਦੀ ਹੈ, ਮੇਲੇ 'ਤੇ ਜਾਵਾਂ ਹੋਰ ਡਰੈਸ ਹੁੰਦੀ ਹੈ, ਕਿਸੇ ਦੇ ਵਿਆਹ ਦੇ ਪ੍ਰੋਗਰਾਮ 'ਤੇ ਜਾਵਾਂ ਤਾਂ ਹੋਰ ਡਰੈਸ।
ਜੀ,
ਡਰੈਸ ਵੀ ਮੇਰੀ ਸੈਂਸ ਮੁਤਾਬਕ ਚੱਲਦੀ ਹੈ, ਥੀਮ ਲੈ ਕੇ ਚੱਲਦੀ ਹੈ ਮੈਂ ਡਰੈਸ ਦਾ ਵੀ।
ਅਮੇਜ਼ਿੰਗ।
ਇਹ ਨਹੀਂ ਵੀ ਜਿਹੜੀ ਮਰਜ਼ੀ ਪਾ ਲਓ, ਨਾ ਨਾ ਨਾ, ਜੈਸ ਜਿੱਦਾਂ ਦਾ।
ਬਟ ਹਾਂ, ਜਿੱਦਾਂ ਦਾ ਮਾਹੌਲ ਹੈ ਉੱਦਾਂ ਦਾ।
ਹਾਂ,
ਓਕੇ, ਸੋ ਕੀ ਤੁਸੀਂ ਵੀ ਅੱਜ ਕੱਲ੍ਹ ਦੇ ਟਰੀਟਮੈਂਟਸ ਦੇ ਮੁਰੀਦ ਹੋ? ਇਹ ਫੇਸ਼ੀਅਲ, ਉਹ ਫੇਸ਼ੀਅਲ, ਉਹ ਟਰੀਟਮੈਂਟ, ਉਹ ਟਰੀਟਮੈਂਟ, ਜਾਂ ਫਿਰ ਹੋਮ ਰੈਮੇਡੀਜ਼ ਬਣਾਉਂਦੇ ਬਣਾਉਂਦੇ ਹੀ ਬੇਸਨ ਲਾ ਲਿਆ ਟਾਈਪ ਆਫ?
ਕੱਖ ਵੀ ਨਹੀਂ ਨਾ, ਬੇਸਨ ਟਾਈਪ ਲਾ ਲਿਆ, ਵਧੀਆ ਰਹੂਗਾ।
ਹਾਂ
ਕੁੜੀਆਂ ਨੂੰ ਮੈਂ ਮਨਾ ਕਰਦੀ ਹਾਂ ਵੀ ਜਿਹੜੇ ਆਹ ਪਤਾ ਨਹੀਂ ਕੀ ਕਿੰਨੀਆਂ ਹੀ ਸਿੰਗਰਾਂ, ਜਸਵਿੰਦਰ ਬਰਾੜ ਤੋਂ ਲੈ ਕੇ ਸਾਰੀਆਂ, ਆ ਫੇਸ ਠੀਕ ਕਰਾ ਲਓ ਜੀ, ਆ ਫਲਾਨਾ, ਕੁਛ ਨਹੀਂ ਕਰਨ ਦੀ ਲੋੜ, ਬੇਸਣ ਤੇ ਮਲਾਈ ਲਾ ਲਿਆ ਕਰੋ ਚੁੱਪ ਕਰਕੇ, ਸਾਰਾ ਕੁਛ ਠੀਕ ਹੋ ਜਾਊਗਾ।
ਜੀ।
ਸਭ ਫਰੋਡ ਹੈ ਜਿਹੜਾ ਸਾਰਾ ਕੁਛ। ਤੇ ਪਰ ਕਈ ਕਾਸਮੈਟਿਕਸ ਵਾਲੀਆਂ ਚੰਗੀਆਂ ਵੀ ਆ, ਜਿਹੜੀਆਂ ਜਿਵੇਂ ਫਿਲਮੀ ਕਲਾਕਾਰ ਆਪਣੇ ਕਰਵਾ ਲੈਂਦੇ, ਉਹ ਮਾੜੀ ਗੱਲ ਵੀ ਨਹੀਂ। ਪਰ ਜਿੱਥੋਂ ਤੱਕ ਸਕਿਨ ਦਾ ਸਵਾਲ ਆ ਨਾ, ਉਹ ਤੁਸੀਂ ਘਰ ਦੇ ਪ੍ਰੋਡਕਟ ਯੂਜ਼ ਕਰੋਗੇ ਤਾਂ ਚੰਗੀ ਰਹੂਗੀ।
ਤਿੰਨ ਫਿਟਨੈਸ ਪੁਆਇੰਟ ਮੰਤਰਾ ਤੁਹਾਡੀ ਜ਼ਿੰਦਗੀ ਦੇ ਕੀ ਹੈ ਜਿਹੜੇ ਤੁਸੀਂ ਫੋਲੋ ਕਰਦੇ ਕਰਦੇ ਹੋ, ਬਿਊਟੀ ਲਈ ਵੀ ਤੇ ਹੈਲਥ ਲਈ ਵੀ?
ਮੇਰੇ ਬਿਊਟੀ ਲਈ ਤਾਂ ਮੈਂ ਕੁਛ ਖਾਸ ਨਹੀਂ, ਮੈਨੂੰ ਤਾਂ ਕਹਿੰਦੇ ਨਾਨਕ ਖੁਮਾਰੀ ਜਾਂ ਨਾਨਕਾ ਚੜ੍ਹ, ਮੈਨੂੰ ਤਾਂ ਲੱਗਦਾ ਮੈਂ ਤੇ ਬਖਸ਼ਿਸ਼ ਹੀ ਹੈ, ਰੱਬ ਦੀ ਬਖਸ਼ਿਸ਼ ਹੈ ਨਾ।
ਸਿਮਰਨ, ਹਾਂ।
ਮੈਂ ਮਿੰਨਤਾਂ ਵੀ, ਕੋਈ ਮੇਰੇ ਬੱਚੇ ਵੀ ਆਉਂਦੇ ਮਿੰਨਤਾਂ ਵੀ ਕੱਢਣ ਵੀ ਤੁਸੀਂ ਆਹ ਬਾਹਰਲੀ ਚੀਜ਼ ਖਾ ਲਓ, ਨਾ, ਨੋ, ਕੁਛ ਵੀ ਮੈਂ ਬਾਹਰਲਾ ਨਹੀਂ ਖਾਂਦੀ।
ਓਕੇ।
ਦੁੱਧ ਪੀਂਦੀ ਹਾਂ, ਆਪ ਬਣਾ ਕੇ ਖਾਣਾ ਕੋਸ਼ਿਸ਼ ਕਰੋ, ਨਾ ਵੀ ਬਣਾਓ ਤਾਂ ਮੈਂ ਕੋਲੇ ਖੜ੍ਹ ਕੇ ਬਣਵਾਉਣੀ ਆ।
ਜੀ।
ਸੱਚੀ ਕਹਿਣੀ ਆ, ਮੈਂ ਕੁਛ ਨਹੀਂ ਖਾਂਦੀ ਬਾਹਰਲਾ, ਕੱਖ ਨਹੀਂ, ਫਰੂਟ ਤੋਂ ਬਿਨਾਂ। ਜ਼ਿਆਦਾ ਮੈਂ ਫਰੂਟ ਖਾਂਦੀ। ਦੂਜੀ ਗੱਲ ਵੀ ਇੱਕ ਇੱਕ ਘੰਟੇ ਬਾਅਦ ਖਾ ਲਓ, ਥੋੜ੍ਹਾ ਖਾਓ।
ਓਕੇ।
ਹਰ ਤਰ੍ਹਾਂ ਦਾ ਅਚਾਰ ਖਾਂਦੀ ਹਾਂ, ਕੋਈ ਗਲੇ 'ਤੇ ਅਸਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜਿਵੇਂ ਸਰਦੂਲ ਸਿਕੰਦਰ ਕਹਿੰਦਾ ਹੁੰਦਾ ਸੀ ਕਿ ਜੱਟਾਂ ਦਾ ਗਲਾ, ਕਹਿੰਦਾ ਤੁਹਾਡੇ 'ਤੇ ਕੋਈ ਅਸਰ ਨਹੀਂ ਹੁੰਦਾ।
<laughs> ਜੀ।
ਭੈਣ ਜੀ ਕਹਿੰਦਾ, ਮੈਂ ਕਿਹਾ ਐਂ ਹੀ ਆ ਵੀ ਸਾਡੇ 'ਤੇ ਕੋਈ ਅਸਰ ਨਹੀਂ, ਹੈ ਨਾ।
ਹਾਂਜੀ।
ਸੋ ਇਹ ਆ ਵੀ ਹੈਲਥ ਕੌਸ਼ੀਅਸ ਰਹਿਣਾ ਤਾਂ ਬਹੁਤ ਜ਼ਰੂਰੀ ਹੈ, ਧਿਆਨ ਤਾਂ ਰੱਖਣਾ ਪੈਂਦਾ ਵੀ ਤੁਸੀਂ ਬਾਹਰ ਮਾੜੀ ਚਾਹ ਵੀ ਪੀ ਲਓਗੇ, ਕੌਫੀ ਵੀ ਪੀ ਲਓਗੇ, ਉਹਦੇ ਨਾਲ ਬਿਮਾਰ ਹੋ ਜਾਓਗੇ।
ਰਾਈਟ।
ਕੋਸ਼ਿਸ਼ ਕਰਿਆ ਕਰੋ, ਮੇਰਾ ਖਾਣਾ ਮੇਰੀ ਗੱਡੀ 'ਚ ਨਾਲ ਹੀ ਟਿਫਨ ਪਿਆ ਹੁੰਦਾ ਹਰ ਵੇਲੇ।
ਓਕੇ।
ਅਸੀਂ ਬਾਹਰਲਾ ਫੂਡ ਵੀ ਬਹੁਤ ਘੱਟ ਖਾਂਦੇ ਹਾਂ।
ਬਾਏ।
ਤੇ ਬਾਹਰਲੇ ਖਾਣੇ ਖੂਣੇ ਤਾਂ ਬਹੁਤ ਉਹ ਜਿਹੜੇ ਨੂਡਲ ਨਾਡਲ ਤੁਹਾਡੀਆਂ ਜਿਹੜੀਆਂ ਮੋਮੋਜ਼, ਉਹ ਤਾਂ ਨਾ ਤਾਂ ਮੈਂ ਦੇਖ ਹੀ ਨਹੀਂ ਸਕਦੀ ਉਹਨਾਂ ਨਾਲ, ਖਾਣ ਤਾਂ ਬਹੁਤ, ਮੈਂ ਤਾਂ ਪਾਸੇ ਹੋ ਜਾਂਦੀ ਵੀ ਇਹ ਦੇਖਣਾ ਹੀ ਨਹੀਂ ਇਹਨਾਂ ਨੂੰ।
ਜੰਕ ਫੂਡ ਬਿਲਕੁਲ ਨਹੀਂ।
ਔਰ ਕਿੰਨੇ ਗੰਦੇ ਹੱਥ ਹੁੰਦੇ ਉਹਨਾਂ ਲੋਕਾਂ ਦੇ ਜਿਹੜੇ ਰੇਹੜੀਆਂ 'ਤੇ ਬਣਾਈ ਜਾਂਦੇ ਬੈਠੇ, ਅਨਹਾਈਜੈਨਿਕ।
ਬਹੁਤ ਵਧੀਆ ਗੱਲ। ਜੀ। ਅਨਹਾਈਜੀਨਿਕ, ਯੈਸ।
ਕਿਉਂਕਿ ਬਾਹਰ ਤਾਂ ਵੇਖੋ ਗਲਵਜ਼ ਪਾਏ ਹੁੰਦੇ, ਤੁਸੀਂ ਕਿਤੇ ਵੀ ਜਾਓਗੇ, ਇੱਥੇ ਗਲਵਜ਼ ਥੋੜ੍ਹਾ ਪਾਏ ਹੁੰਦੇ ਇਹਨਾਂ ਨੇ, ਮੱਖੀਆਂ ਮਾਰ ਮਾਰ ਦੇਈ ਜਾਂਦੇ ਵਿੱਚ।
ਜੀ। ਬਿਲਕੁਲ।
ਸੋ ਬਾਹਰਲਾ ਫੂਡ ਨਾ ਖਾਓ, ਤੁਹਾਡੀ ਸਿਹਤ ਆਪੇ ਠੀਕ ਰਹਿੰਦੀ। ਬਾਕੀ ਸਭ ਤੋਂ ਵੱਡਾ ਰਾਜ ਇਹ ਵੀ ਕਿਸੇ ਦਾ ਬੁਰਾ ਨਾ ਸੋਚੋ, ਸਰਬੱਤ ਦਾ ਭਲਾ ਮੰਗੋ, ਪਰਮਾਤਮਾ 'ਚ ਵਿਸ਼ਵਾਸ ਕਰੋ, ਸਮਾਜ ਦੀ ਸੇਵਾ ਕਰੋ, ਇਹਦੇ 'ਚ ਆਪੇ ਸਿਹਤਾਂ ਵੀ ਠੀਕ ਰਹਿੰਦੀਆਂ, ਸਭ ਕੁਝ ਠੀਕ ਰਹਿੰਦਾ।
ਰਾਈਟ। ਹਾਂਜੀ, ਮਤਲਬ ਜੋ ਇਨਰ ਸੋਲ ਤੁਹਾਡੀ ਸੋਚਦੀ ਉਹੀ ਫੇਸ ਰਿਫਲੈਕਟ ਕਰਦਾ ਹੈ ਨਾ।
ਯੈਸ, ਬਿਲਕੁਲ ਫੇਸ 'ਤੇ ਇੰਪੈਕਟ ਕਰਦਾ। ਹਾਂ,
ਸੋ ਤੁਹਾਡੀ ਅੱਜ ਦੀ ਲੁੱਕਸ ਤੋਂ ਬਾਅਦ ਅਸੀਂ ਅੰਦਰ ਜਾਂਦੇ ਹਾਂ ਔਰ ਜਿਹੜੀ collection ਇਹਨਾਂ ਦੀ ਬਾਹਰ ਪਈ ਹੈ ਉਹ ਅਸੀਂ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਬਹੁਤ ਬਿਊਟੀਫੁਲੀ ਖੁਦ ਦੀਆਂ ਫੁਲਕਾਰੀਜ਼ ਡਿਜ਼ਾਈਨ ਕੀਤੀਆਂ ਹੋਈਆਂ। So let's go.
ਮੈਨੂੰ each and everything I can do, each and everything.
Nice.
ਆ ਵੀ ਇਹ ਕਾਟਨ 'ਤੇ ਜਿੱਦਾਂ ਜੇ ਲਾਈਟ ਲੈਣੀ ਹੋਵੇ, ਆ ਦੇਖੋ, ਇਹ ਵੀ ਹੈਂਡ, ਸਾਰਾ ਹੈਂਡ ਦਾ ਕੰਮ।
ਇਹ ਤੁਸੀਂ ਸਿਰਫ ਤੁਹਾਡੀ ਖੁਦ ਦੀ collection ਹੈ ਜਿਹੜੀ ਤੁਸੀਂ ਪਾਉਂਦੇ ਹੋ?
ਮੇਰੀ ਖੁਦ ਦੀ collection ਹੈ ਵੀ, ਹਾਂ ਪਾਉਣੀ ਹੈ ਜਿਹੜੀ ਮੈਂ। ਹਾਂ, ਮੇਰੇ ਕੋਲ 100 150 phulkari ਹੈ ਅਪਰੋਕਸੀਮੇਟਲੀ।
ਅੱਛਾ, ਐਂਡ ਇਹ ਊੜੇ ਐੜੇ ਵਾਲਾ?
ਊੜੇ ਆੜੇ ਵਾਲਾ ਮੈਂ ਪ੍ਰਿੰਟ ਕਰਾਇਆ, ਸੂਟ ਵੀ ਊੜੇ ਆੜੇ ਵਾਲੇ ਪਏ ਹੋਣੇ ਇੱਥੇ, ਬਹੁਤ ਕੁਛ ਹੈ ਜਿਹਦੇ 'ਤੇ ਊੜਾ ਆੜਾ ਪ੍ਰਿੰਟ ਹੈ ਸੂਟ 'ਤੇ ਵੀ ਉੱਧਰ ਰੱਖਿਆ ਹੀ ਮੈਂ।
ਅੱਛਾ,
ਹਾਂ, ਪਾਉਣੀ ਹੈ ਨਾ ਮੈਂ ਪੰਜਾਬੀ ਬੋਲੀ 'ਤੇ।
ਹਾਂਜੀ।
ਆਹ ਵੀ phulkari ਹੈ, ਇਹ ਵੀ ਡਿਫਰੈਂਟ ਆ ਦੇਖੋ। ਇਹਦਾ ਵੀ ਤੁਹਾਨੂੰ ਲੱਭੂਗਾ ਨਹੀਂ ਡਿਜ਼ਾਈਨ, ਆ ਦੇਖੋ।
ਕਿੰਨੀ ਮੈਕਸਿਮਮ collection ਹੋਏਗੀ?
ਤੁਹਾਥੋਂ ਅੱਜ ਤਾਂ ਨਹੀਂ ਕਵਰ ਹੋਣੀ, 2 ਕੁ ਦਿਨ ਲੱਗਣਗੇ, ਬਹੁਤ ਕੁਛ ਹੈ, ਬਹੁਤ ਕੁਛ ਹੈ।
ਅੱਛਾ, ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ।
ਆਹ ਸਾਰੀ collection ਆ ਨਾ, ਦੇਖੋ ਇਹਦੇ 'ਚ ਪਿਆ ਸਾਰਾ।
ਇਹ collection ਤਾਂ ਮੈਮ ਸ਼ਾਪਸ ਤੇ ਵੀ ਨਹੀਂ ਮਿਲਦੀ ਹੁਣ।
ਨਹੀਂ ਨਹੀਂ, ਹੈ ਨਹੀਂ, ਨਹੀਂ ਹੈ ਨਹੀਂ, ਅਵੇਲੇਬਲ ਨਹੀਂ ਹੈਗੀ।
ਹੈ ਨਹੀਂ।
ਆਹ ਦੇਖੋ ਸਾਰਾ collection, ਆਹ ਦੇਖੋ ਤਾਂ ਚੱਕੂ ਫੁਲਕਾਰੀਆਂ ਫੁਲਕਾਰੀਆਂ ਦਿਸਣ, ਨਵੀਆਂ ਪੁਰਾਣੀਆਂ ਸਭ ਫੁਲਕਾਰੀਆਂ,
ਬਿਊਟੀਫੁਲ।
ਸਭ ਹੈਂਡ ਦੀਆਂ।